ਇਹੀ ਪਾਰਟੀ ਹੌਲੀ। ਇੱਧਰਲੀ ਸਾਈਡ ਰੱਖੋ, ਇੱਧਰਲੀ ਸਾਈਡ ਰੱਖੋ। ਬਸ ਐਹੀ ਸਪੀਡ ਰੱਖੋ, ਬਸ ਆਹੀ।
ਬਹੁਤ ਕੰਮ ਆਇਆ।
ਹੌਲੀ ਹੌਲੀ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਰੋਕ ਲੈ ਯਾਰ।
ਦੋ ਤਿੰਨ ਲਾਈਕ ਕਰ ਲਿਆ। ਹੌਲੀ ਰੱਖੋ, ਹੌਲੀ ਮਾੜਾ। ਚਲੋ ਚਲੋ ਚਲੋ, ਅਗਲੇ ਨੂੰ ਇਹ ਨਹੀਂ। ਚਲੋ ਚਲੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਨਾਭਾ ਦੇ ਵਿੱਚ ਸੰਵਾਦ ਗਰੁੱਪ ਹੈ ਇੱਕ। ਨਾਭਾ ਦੇ ਉਹ ਲੋਕ ਜਿਹੜੇ ਇਨਸਾਨੀਅਤ ਦਾ ਭਲਾ ਚਾਹੁੰਦੇ ਆ, ਸਾਡੇ ਰਾਜੇਸ਼ ਢਿੰਗਰਾ ਸਾਹਿਬ, ਸਮੁੱਚੇ ਨਾਭਾ ਨਿਵਾਸੀਆਂ ਵੱਲੋਂ ਅੱਜ ਇੱਕ ਮਿਲ ਕੇ ਪਾਰਟੀ ਤੋਂ ਉੱਪਰ ਉੱਠ ਕੇ ਸਾਰੀ ਪਾਰਟੀ ਦੇ ਨੁਮਾਇੰਦਿਆਂ ਨੇ ਇੱਕ ਸਾਈਕਲ ਰੈਲੀ ਕੱਢੀ ਹੈ ਜੀ, ਜਿਹਦੇ ਵਿੱਚ ਨਸ਼ਿਆਂ ਦਾ ਕੋਹੜ ਛੱਡਣ ਦਾ ਸੁਨੇਹਾ ਦਿੱਤਾ।
ਔਰ ਨੰਬਰ 2, ਪੀਣ ਵਾਲੇ ਪਾਣੀ ਦੀ ਸਾਂਭ ਸੰਭਾਲ। ਨੰਬਰ 3, ਨਾਭੇ ਨੂੰ ਸਾਫ਼ ਰੱਖਣ ਦਾ ਸੁਨੇਹਾ ਕਿ ਮੈਂ ਨਾਭਾ ਹਾਂ, ਮੈਂ ਤੁਹਾਡਾ ਹਾਂ, ਮੈਨੂੰ ਸਾਫ਼ ਰੱਖੋ। ਇਹ ਸੁਨੇਹਾ ਦਿੱਤਾ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਇਹ ਕੰਮ ਕੋਈ ਇੱਕ ਦਾ ਨਹੀਂ ਜੀ, ਇਹ ਕੰਮ ਸਾਡਾ ਸਭ ਦਾ ਹੀ ਹੈ, ਕਿਉਂਕਿ ਇਹੀ ਆਬੋ ਹਵਾ ਜਿਹਦੇ 'ਚ ਆਪਾਂ ਸਾਰੇ ਸਾਹ ਲੈਂਦੇ ਹਾਂ, ਇਹੀ ਪ੍ਰਕਿਰਤੀ ਆ ਜਿਹੜੀ ਸਾਨੂੰ ਇਹ ਸਰੀਰ ਪਾਲਣ ਵਾਸਤੇ ਫਸਲਾਂ ਦਿੰਦੀ ਹੈ, ਸਾਨੂੰ ਫਰੂਟ ਦਿੰਦੀ ਹੈ। ਔਰ ਇਹੀ ਪ੍ਰਕਿਰਤੀ ਹੈ, ਅਗਰ ਖਰਾਬ ਹੋ ਜਾਵੇ ਤਾਂ ਸਾਡੀ ਸਿਹਤ ਵੀ ਖਰਾਬ ਹੋ ਜਾਂਦੀ ਹੈ। ਇਸ ਕਰਕੇ ਬਹੁਤ ਜ਼ਰੂਰੀ ਹੈ ਪੀਣ ਵਾਲੇ ਪਾਣੀ ਦੀ ਸੰਭਾਲ ਰੱਖੋ। ਔਰ ਨਸ਼ਿਆਂ ਦਾ ਕੋਹੜ ਜਿਹੜਾ ਬਹੁਤ ਵੱਡਾ ਕੋਹੜ ਆ, ਇਹ ਕੋਹੜ ਉਦੋਂ ਤੱਕ ਮੁਕਤੀ ਨਹੀਂ ਤੋਂ ਮਿਲ ਸਕਦੀ ਜਦੋਂ ਤੱਕ ਆਪਾਂ ਆਪਣੇ ਬੱਚਿਆਂ ਦਾ, ਆਪਣੇ ਭੈਣ ਭਰਾਵਾਂ ਦਾ ਖਿਆਲ ਨਹੀਂ ਰੱਖਾਂਗੇ। ਸਰਕਾਰ ਐਫਰਟਸ ਕਰ ਰਹੀ ਹੈ, ਸਰਦਾਰ ਭਗਵੰਤ ਮਾਨ ਜੀ ਲਗਾਤਾਰ ਐਫਰਟਸ ਕਰ ਰਹੇ ਆ। ਸੋ ਸਾਨੂੰ ਸਭ ਨੂੰ ਮਿਲ ਕੇ ਇਹ ਕੋਸ਼ਿਸ਼ ਕਰਨ ਦੀ ਜ਼ਰੂਰਤ ਹੈ ਕਿ ਅਸੀਂ ਸਾਰੇ ਮਿਲ ਕੇ ਨਸ਼ਿਆਂ ਦੇ ਇਸ ਕੋਹੜ ਤੋਂ ਅਗਰ ਨਿਜਾਤ ਪਾਉਣਾ ਚਾਹੁੰਦੇ ਤਾਂ ਸਾਨੂੰ ਸਭ ਨੂੰ ਮਿਲ ਕੇ ਅੱਗੇ ਆਉਣਾ ਪੈਣਾ, ਤਾਂ ਕਿ ਇਹ ਜਿਹੜਾ ਨਸ਼ਾ ਜੀ, ਇਹ ਤੋਂ ਬਚਿਆ ਜਾ ਸਕੇ। ਅੱਜ ਸਾਈਕਲ ਰੈਲੀ ਪੂਰੇ ਨਾਭਾ ਦੇ ਵਿੱਚ ਕੱਢੀ ਗਈ ਹੈ ਔਰ ਬਾਜ਼ਾਰ ਦੇ ਵਿੱਚ ਵੀ ਤੁਸੀਂ ਦੇਖੋਗੇ ਗਲ ਦੇ ਵਿੱਚ ਤਖਤੀ ਪਾ ਕੇ ਇਹ ਸੁਨੇਹਾ ਵੀ ਦਿੱਤਾ ਗਿਆ ਜੀ, ਕਿਉਂਕਿ ਬਹੁਤ ਜ਼ਰੂਰੀ ਹੈ। ਅਗਰ ਜ਼ਿੰਦਗੀ ਨੂੰ ਬਚਾਉਣਾ ਤਾਂ ਸਾਨੂੰ ਇਹ ਚੀਜ਼ਾਂ ਤੋਂ ਅਵੇਅਰ ਹੋਣਾ ਪੈਣਾ। ਰਾਜਨੀਤੀ ਤੋਂ ਉੱਪਰ ਉੱਠ ਕੇ, ਪਾਰਟੀਆਂ ਤੋਂ ਉੱਪਰ ਉੱਠ ਕੇ ਸਾਨੂੰ ਐਜ਼ ਏ ਇਨਸਾਨੀਅਤ ਇਹ ਐਫਰਟਸ ਕਰਨੀਆਂ ਪੈਣੀਆਂ ਨੇ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਆਉਣ ਵਾਲਾ ਸਮਾਜ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੰਦਰੁਸਤ ਹੋਣ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।